ਜੀ।
ਕਿਹੜੀ ਗੱਡੀ ਚੈੱਕ ਕੀਤੀ?
ਜੀ।
ਕਾਲਾ ਮਾਲ ਵੇਚਦੇ ਪਿਆ।
ਕਿਹੜਾ ਮਾਲ?
ਤੂੰ ਕਿਹੜੀ ਗੱਡੀ ਗੱਡੀ
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਆਪਣੀ ਕਾਰ ਹੋਏ ਨਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ।
ਮੈਡਮ ਜੀ, ਤੁਸੀਂ ਵੀ ਸਾਡੇ ਅੱਗੇ ਕੁਛ ਨਹੀਂ ਆ, ਠੀਕ ਆ? ਮੈਂ ਆਪਣਾ ਕੰਮ ਕਰ ਰਿਹਾ।
ਕੀ ਗੱਲਾਂ ਕੱਢ।
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ, ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ। ਹੱਥ ਹੁੱਥ ਨਾ ਮੇਰੇ ਨਾਲ ਹਿਲਾ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ। ਜੀ।
ਕਿਹੜੀ ਗੱਡੀ ਚੈੱਕ ਕੀਤੀ?
ਜੀ।
ਕਾਲਾ ਮਾਲ ਵੇਚਦੇ ਪਿਆ।
ਕਿਹੜਾ ਮਾਲ?
ਤੂੰ ਕਿਹੜੀ ਗੱਡੀ ਗੱਡੀ
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਤੂੰ ਲਾਈਵ ਹੋਏ।
ਕਿਹਦੇ ਕੋ ਮੈਨੂੰ ਕਿਸੇ ਕੋ ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ। ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਚੈੱਕ ਕਰੋ।
ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜੇ ਆ, ਰੇਲਵੇ ਦੇ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ।
ਸਰ, ਆਪ ਹੀ ਗੱਡੀ ਚੈੱਕ ਕਰਾ ਲਓ।
ਅੰਦਰ ਆ ਜੀ।
ਮੈਂ ਅੰਦਰ ਨਹੀਂ
ਸਰ, ਗੱਡੀ ਗੱਡੀ ਸਰ ਚੈੱਕ ਕਰਾ ਲਓ ਜੀ। ਸਰ ਸਰ ਉਹਨਾਂ ਨੂੰ ਕਰਾਓ।
ਕੀ ਗੱਲਾਂ ਕੱਢ।
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ, ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ। ਹੱਥ ਹੁੱਥ ਨਾ ਮੇਰੇ ਨਾਲ ਹਿਲਾ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਕਾਰ ਹੋਏ ਨਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ।
ਮੈਡਮ ਜੀ,
ਤੁਸੀਂ ਵੀ ਸਾਡੇ ਅੱਗੇ ਕੁਛ ਨਹੀਂ ਆ, ਠੀਕ ਆ? ਮੈਂ ਆਪਣਾ ਕੰਮ ਕਰ ਰਿਹਾ। ਜੀ।
ਕਿਹੜੀ ਗੱਡੀ ਚੈੱਕ ਕੀਤੀ?
ਜੀ।
ਕਾਲਾ ਮਾਲ ਵੇਚਦੇ ਪਿਆ।
ਕਿਹੜਾ ਮਾਲ?
ਤੂੰ ਕਿਹੜੀ ਗੱਡੀ ਗੱਡੀ
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਕਾਰ ਹੋਏ ਨਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ।
ਮੈਡਮ ਜੀ,
ਤੁਸੀਂ ਵੀ ਸਾਡੇ ਅੱਗੇ ਕੁਛ ਨਹੀਂ ਆ, ਠੀਕ ਆ? ਮੈਂ ਆਪਣਾ ਕੰਮ ਕਰ ਰਿਹਾ।
ਕੀ ਗੱਲਾਂ ਕੱਢ।
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ, ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ। ਹੱਥ ਹੁੱਥ ਨਾ ਮੇਰੇ ਨਾਲ ਹਿਲਾ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ। ਜੀ।
ਕਿਹੜੀ ਗੱਡੀ ਚੈੱਕ ਕੀਤੀ?
ਜੀ।
ਕਾਲਾ ਮਾਲ ਵੇਚਦੇ ਪਿਆ।
ਕਿਹੜਾ ਮਾਲ?
ਤੂੰ ਕਿਹੜੀ ਗੱਡੀ ਗੱਡੀ
ਤੁਹਾਨੂੰ ਪਤਾ ਕਿਹੜੇ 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 ਮਾਲ ਦਾ ਤੁਹਾਨੂੰ ਪਤਾ?
ਤੂੰ ਲਾਈਵ ਹੋਏ।
ਕਿਹਦੇ ਕੋ ਮੈਨੂੰ ਕਿਸੇ ਕੋ ਮੈਨੂੰ ਕੋ ਪਿੱਛੇ ਲੋੜ। ਤੁਸੀਂ ਇੱਥੇ ਖੜੇ ਸਟੇਸ਼ਨ ਤੇ, ਤੁਸੀਂ ਸਟੇਸ਼ਨ ਤੇ ਖੜੇ ਜੀ। ਹਾਂ, ਤੁਸੀਂ ਪੁਲਿਸ ਦੇ ਹੱਥ 'ਚ ਖੜੇ। ਗੱਡੀ ਚੈੱਕ ਕਰੋ ਸਰ, ਗੱਡੀ ਚੈੱਕ ਕਰੋ ਜੀ।
ਚੈੱਕ ਕਰੋ।
ਗੱਡੀ ਉਹਨਾਂ ਦੀ ਰੇਲਵੇ ਸਟੇਸ਼ਨ ਤੇ ਖੜੇ ਆ, ਰੇਲਵੇ ਦੇ
ਜੀ।
ਰੇਲਵੇ ਸਟੇਸ਼ਨ ਤੇ ਖੜੀ ਹੈ, ਫੈਮਿਲੀ ਮੈਂਬਰ ਨੇ।
ਸਰ, ਆਪ ਹੀ ਗੱਡੀ ਚੈੱਕ ਕਰਾ ਲਓ।
ਅੰਦਰ ਆ ਜੀ।
ਮੈਂ ਅੰਦਰ ਨਹੀਂ
ਸਰ, ਗੱਡੀ ਗੱਡੀ ਸਰ ਚੈੱਕ ਕਰਾ ਲਓ ਜੀ। ਸਰ ਸਰ ਉਹਨਾਂ ਨੂੰ ਕਰਾਓ।
ਕੀ ਗੱਲਾਂ ਕੱਢ।
ਵੇਖ ਵੇਖ ਨਾ ਕਰ, ਵੇਖ ਵੇਖ ਨਾ ਕਰ, ਤੇਰੇ ਨਾਲ ਮੈਂ ਇੱਜ਼ਤ ਨਾਲ ਗੱਲ ਕਰ ਰਿਹਾ। ਹੱਥ ਹੁੱਥ ਨਾ ਮੇਰੇ ਨਾਲ ਹਿਲਾ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ, ਤੂੰ ਤੂੰ ਨਾ ਕਰ ਮੇਰੇ ਨਾਲ।
ਠੀਕ ਹੈ ਨਾ?
ਸਰ, ਆਪਣੇ ਲੇਡੀ ਸਟਾਫ ਤੋਂ ਉਹਨਾਂ ਨੂੰ ਬੋਲਣ ਦੇ।
ਕਾਰ ਹੋਏ ਨਾ, ਮੇਰੇ ਅੱਗੇ ਕੋਈ ਪ੍ਰੈਸ ਰਿਪੋਰਟਰ।
ਮੈਡਮ ਜੀ,
ਤੁਸੀਂ ਵੀ ਸਾਡੇ ਅੱਗੇ ਕੁਛ ਨਹੀਂ ਆ, ਠੀਕ ਆ? ਮੈਂ ਆਪਣਾ ਕੰਮ ਕਰ ਰਿਹਾ।